ਚੰਡੀਗੜ੍ਹ ਦੇ ਵਿੱਚ ਰੋਜ਼ ਫੈਸਟੀਵਲ ਲੱਗਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਦੂਜਾ ਦਿਨ ਹੈ। ਉੱਥੇ ਹੀ ਅਗਰ ਫਾਇਰ ਬ੍ਰਿਗੇਡ ਦੀ ਗੱਲ ਕਰੀਏ ਤਾਂ ਫਾਇਰ ਬ੍ਰਿਗੇਡ ਦਾ ਇੱਕ ਕੈਂਪ ਲੱਗਾ ਹੋਇਆ, ਜਿੱਥੇ ਕਿ ਲੋਕਾਂ ਨੂੰ ਸਮਝਾਇਆ ਜਾਂਦਾ ਜੇਕਰ ਤੁਹਾਡੇ ਘਰੇ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਤੁਹਾਨੂੰ ਫਾਇਰ ਕਰਮਚਾਰੀ ਕਿਵੇਂ ਬਚਾਉਣਗੇ, ਕਿਵੇਂ ਤੁਹਾਡੇ ਘਰ ਦੀਆਂ ਗਰਿੱਲਾਂ ਕੱਟੇ ਜਾਣਗੀਆਂ, ਕਿਵੇਂ ਤੁਹਾਡੇ ਘਰ ਦੇ ਦੀਵਾਰਾਂ ਜਿਹੜੀਆਂ ਨੇ ਉਹ ਤੋੜ ਕੇ ਤੁਹਾਨੂੰ ਸੁਰੱਖਿਅਤ ਜਿਹੜਾ ਉਹ ਬਾਹਰ ਕੱਢਿਆ ਜਾਏਗਾ। ਹਾਲਾਂਕਿ ਵੱਡਾ ਹੱਥ ਜ਼ਰੂਰ ਹੈ ਫਾਇਰ ਬ੍ਰਿਗੇਡ ਦੇ ਕਰਮਚਾਰੀ ਦਾ, ਜਿੱਥੇ ਕਿ ਕੋਈ ਵਿਅਕਤੀ ਜਿਹੜਾ ਉਹ ਜਾਨ ਤੋਂ ਵੀ ਡਰਦਾ ਹੈ, ਆਪਣੀ ਜਾਨ ਦੀ ਬਾਜੀ ਲਾ ਕੇ ਇਹ ਕਰਮਚਾਰੀ ਜਿਹੜੇ ਨੇ ਉਹ ਤੁਹਾਨੂੰ ਬਾਹਰ ਕੱਢ ਕੇ ਸੁਰੱਖਿਅਤ ਰੱਖਦੇ ਨੇ। ਤੇ ਸਾਡੇ ਨਾਲ ਸੁਖਵਿੰਦਰ ਜੀ ਮੌਜੂਦ ਨੇ, ਅਫਸਰ ਨੇ। ਸਰ, ਅਗਰ ਗੱਲ ਕਰੀ ਜਾਵੇ ਤਾਂ ਜੇ ਕਿਸੇ ਘਰ 'ਚ ਅਣਸੁਖਾਵੀ ਘਟਨਾ ਹੋ ਜਾਏ ਜਾਂ ਕਿਸੇ ਇੰਡਸਟਰੀ ਦੇ ਵਿੱਚ ਅਣਸੁਖਾਵੀ ਘਟਨਾ ਹੋ ਜਾਏ ਤਾਂ ਪਹਿਲਾਂ ਕੀ ਸਟੈਪ ਰਹਿੰਦਾ ਫਾਇਰ ਬ੍ਰਿਗੇਡ ਦਾ?
ਸਤਿ ਸ੍ਰੀ ਅਕਾਲ ਸਰ, ਮੈਂ Sukhwinder Singh, Chandigarh fire and rescue service ਤੋਂ। ਤੇ ਘਰ 'ਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਏ, ਇਹਦੇ ਲਈ ਆਪਾਂ ਨੇ ਕਈ ਚੀਜ਼ਾਂ ਦਾ ਧਿਆਨ ਰੱਖਣਾ ਹੈ, ਜਿੱਦਾਂ ਕੋਈ ਲੂਜ਼ ਵਾਇਰਿੰਗ ਨਾ ਹੋਏ ਤੇ ਕੋਈ ਵੀ LPG ਦਾ ਜੋ ਸਿਲੰਡਰ ਤੁਸੀਂ ਯੂਜ਼ ਕਰਦੇ ਹੋ, ਖਾਣਾ ਖਾਣ ਤੋਂ ਬਾਅਦ, ਬਣਾਉਣ ਤੋਂ ਬਾਅਦ ਉਹਨੂੰ ਬੰਦ ਕਰੋ। ਇਹ ਪ੍ਰੀਕਾਸ਼ਨ ਤੁਸੀਂ ਰੱਖਣੇ ਆ। ਪਰ ਜੇ ਕੋਈ ਮੰਨ ਲਓ ਫਿਰ ਵੀ ਘਟਨਾ ਘਟਦੀ ਹੈ ਤਾਂ ਉਹਦੇ ਲਈ ਬੇਸਿਕਲੀ ਤੁਸੀਂ ਸਭ ਤੋਂ ਪਹਿਲਾਂ ਜਿਹੜੇ ਤੁਹਾਡੇ ਕੋਲ ਹੋਣਾ ਚਾਹੀਦਾ ਫਾਇਰ ਐਕਸਟਿੰਗੁਇਸ਼ਰ ਜ਼ਰੂਰੀ ਨੇ ਘਰ 'ਚ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ABC type ਹੈ, ਇਹ ਹਰ ਅੱਗ ਤੇ ਅਪਲਾਈ ਹੈ, ਕਿਸੇ ਵੀ ਅੱਗ ਤੇ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। First aid fire fighting equipments ਹੈ। ਉਸ ਤੋਂ ਬਾਅਦ ਇਹ CO2 type ਹੈ। ਇਹ ਜਦੋਂ ਵੀ ਮਤਲਬ ਕਿਸੇ ਤੁਹਾਡੇ ਕੰਪਿਊਟਰ 'ਚ ਜਾਂ ਇਲੈਕਟ੍ਰਿਕ ਡਿਵਾਈਸ 'ਚ ਅੱਗ ਲੱਗਦੀ ਹੈ ਤਾਂ ਪਾਊਡਰ ਕੀ ਹੈ ਉਹਨੂੰ ਖਰਾਬ ਕਰ ਸਕਦਾ। ਅੱਗ ਜ਼ਰੂਰ ਬੁਝ ਜਾਏਗੀ ਪਰ ਪਾਊਡਰ ਉਹਨੂੰ ਖਰਾਬ ਕਰ ਸਕਦਾ, ਤਾਂ ਉਸ ਕੇਸ 'ਚ ਅਸੀਂ CO2 apply ਕਰਦੇ ਹਾਂ ਤਾਂ ਕਿ ਉਸ ਦਾ ਜ਼ਿਆਦਾ ਨੁਕਸਾਨ ਨਾ ਹੋਏ ਤੇ ਅੱਗ ਵੀ ਬੁਝ ਜਾਏ। ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਜੇ ਤੇਲ 'ਚ ਅੱਗ ਲੱਗ ਜਾਂਦੀ ਹੈ ਤਾਂ ਤੇਲ 'ਚ ਤੁਸੀਂ ਨਾ ਤਾਂ ਪਾਣੀ ਯੂਜ਼ ਕਰ ਸਕਦੇ ਹੋ, ਕਿਉਂਕਿ ਪਾਣੀ ਜੋ ਹੈ ਉਹ ਤੇਲ ਤੇ ਐਪਲੀਕੇਬਲ ਨਹੀਂ ਹੈਗਾ। ਉਸ ਹਾਲਤ 'ਚ ਆਪਾਂ ਫੋਮ ਟਾਈਪ ਯੂਜ਼ ਕਰਾਂਗੇ। ਫੋਮ ਕੀ ਕਰੇਗੀ, ਉਹਦੇ ਤੇ ਆਕਸੀਜਨ ਦੀ ਸਪਲਾਈ ਨੂੰ ਕੱਟ ਕਰ ਦੇਗੀ, ਉੱਪਰ ਕਵਰ ਦੇਗੀ ਤੇ ਅੱਗ ਬੁਝ ਜਾਏਗੀ।
ਸਰ, ਅਕਸਰ ਦੇਖਿਆ ਜਾਂਦਾ ਵੀ ਘਰਾਂ ਦੇ ਵਿੱਚ, ਅਕਸਰ ਕੀ ਹਰੇਕ ਵਾਰ ਦੇਖਿਆ ਜਾਂਦਾ ਵੀ ਘਰ ਦੇ ਵਿੱਚ ਇਹੋ ਜਿਹੇ ਇਕਵਿਪਮੈਂਟ ਜਿਹੜੇ ਨੇ ਨਹੀਂ ਰੱਖੇ ਜਾਂਦੇ, ਜਿਨ੍ਹਾਂ ਕਰਕੇ ਕਿਤੇ ਨਾ ਕਿਤੇ ਹਾਦਸਾ ਵਾਪਰ ਜਾਂਦਾ ਹੈ। ਤੇ ਜੇਕਰ ਪੈਟਰੋਲ ਪੰਪਾਂ ਦੀ ਗੱਲ ਕਰੀਏ, ਪੈਟਰੋਲ ਪੰਪ ਤੇ ਇਹੋ ਜਿਹੇ ਇਕਵਿਪਮੈਂਟ ਜ਼ਰੂਰ ਹੁੰਦੇ ਨੇ, ਉਹਨਾਂ ਨੂੰ ਕਿਹੜੇ ਇਹਨਾਂ ਤਿੰਨ ਸਿਲੰਡਰ ਦੇ ਵਿੱਚ ਦਿੱਤਾ ਜਾਂਦਾ ਤਾਂ ਕਿ ਪੈਟਰੋਲ ਪੰਪ ਤੇ ਜੇ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਉਸ ਨੂੰ ਕਾਬੂ ਪਾਇਆ ਜਾ ਸਕੇ?
ਹਾਂ, ਪੈਟਰੋਲ ਪੰਪ ਤੇ ਬੇਸਿਕਲੀ ਤੁਸੀਂ ਦੇਖੋਗੇ ਇਹ ABC type, CO2 type ਤੇ ਆਪਣਾ ਫੋਮ ਟਾਈਪ ਐਕਸਟਿੰਗੁਇਸ਼ਰ ਤੁਹਾਨੂੰ ਮਿਲਣਗੇ। ਤਿੰਨੋਂ ਹੀ ਰੱਖੇ ਜਾਂਦੇ ਆ ਉੱਥੇ ਤੇ ਬੜੀ ਵਧੀਆ ਕੁਆਂਟੀਟੀ 'ਚ ਰੱਖੇ ਜਾਂਦੇ ਆ ਤਾਂ ਕਿ ਇਨ ਕੇਸ ਆਫ ਫਾਇਰ ਉਹ ਉਹਨੂੰ ਇਨੀਸ਼ੀਅਲ ਸਟੇਜ ਤੇ ਹੀ ਕਵਰ ਕਰ ਲੈਣ। ਤੇ ਇਹਦੇ ਲਈ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹਾਂਗਾ, ਜਦੋਂ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਹੈ ਅੱਗ ਲੱਗਣ ਦਾ, ਤਾਂ ਤੁਸੀਂ 112 ਤੇ ਜੋ ਸਾਡਾ ਐਮਰਜੈਂਸੀ ਨੰਬਰ ਹੈ ਉਹਦੇ ਤੇ ਜ਼ਰੂਰ ਕਾਲ ਕਰਨੀ ਹੈ ਤਾਂ ਕਿ ਅਸੀਂ ਜਲਦੀ ਤੋਂ ਜਲਦੀ ਤੁਹਾਡੇ ਕੋਲੇ ਪਹੁੰਚ ਸਕੀਏ, ਕਿਉਂਕਿ ਛੋਟੀ ਘਟਨਾ ਹੀ ਵੱਡੀ ਘਟਨਾ ਦਾ ਰੂਪ ਧਾਰਨ ਕਰੇਗੀ। ਤਾਂ ਉਸ ਹਾਲਾਤ ਵਿੱਚ ਤੁਹਾਨੂੰ ਕਾਲ ਜ਼ਰੂਰ ਕਰਨੀ ਚਾਹੀਦੀ ਹੈ।
ਸਰ, ਅਗਰ ਐਮਰਜੈਂਸੀ ਹੋਵੇ ਤਾਂ ਕਿੰਨੇ ਕੁ ਮਿੰਟ ਦਾ ਤੁਹਾਨੂੰ ਸਮਾਂ ਹੁੰਦਾ ਹੈ ਕਿ ਤੁਸੀਂ ਉਸ ਜਗ੍ਹਾ ਦੇ ਉੱਤੇ ਪਹੁੰਚਣਾ?
ਦੇਖੋ, ਇਹ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਕਾਲ ਕਿਸ ਏਰੀਏ ਤੋਂ ਆਈ ਹੈ। ਹੁਣ ਜਿੱਦਾਂ ਸਾਡੇ 7 ਫਾਇਰ ਸਟੇਸ਼ਨ ਨੇ ਚੰਡੀਗੜ੍ਹ ਵਿੱਚ, ਤੇ ਸਾਡਾ ਜਿਹੜਾ ਮਿਨੀਮਮ ਰਿਸਪੌਂਸ ਟਾਈਮ ਹੈ ਉਹ 8 ਤੋਂ 9 ਮਿੰਟ ਦਾ ਰਹਿੰਦਾ ਹੈ, ਮੈਕਸਿਮਮ ਟਾਈਮ ਹੈ ਜੋ, ਤੇ ਉਸ ਦੇ ਦੌਰਾਨ ਸਾਡੀ ਗੱਡੀ ਅਪਰੋਚ ਕਰ ਜਾਂਦੀ ਹੈ। ਕਈ ਵਾਰ ਤਾਂ ਜਿੱਦਾਂ ਹੁਣ ਮੰਨ ਲਓ ਸਪੋਜ਼ ਕਰੋ ਸਾਡੇ 32 ਸੈਕਟਰ ਫਾਇਰ ਸਟੇਸ਼ਨ ਹੈ ਤੇ 34 ਸੈਕਟਰ ਦੀ ਕਾਲ ਆਉਂਦੀ ਹੈ, ਤਾਂ ਉਹ ਗੱਡੀ ਅਰਾਊਂਡ 3 ਜਾਂ 4 ਮਿੰਟ 'ਚ ਉੱਥੇ ਅਪਰੋਚ ਕਰ ਜਾਂਦੇ। ਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਅਸੀਂ ਮਿਨੀਮਮ ਟਾਈਮ 'ਚ ਤੁਹਾਡੇ ਕੋਲੇ ਪਹੁੰਚ ਜਾਈਏ।
ਸਰ, ਆਪਾਂ ਇਕਵਿਪਮੈਂਟ ਦੀ ਗੱਲ ਕਰੀਏ ਤਾਂ ਇਹ ਇਕਵਿਪਮੈਂਟ ਜਿਹੜੇ ਨੇ ਉਹ ਸਾਰੇ ਤੁਸੀਂ ਇੱਥੇ ਰੱਖੇ ਹੋਏ ਨੇ, ਪ੍ਰਦਰਸ਼ਨੀ ਕੀਤੀ ਜਾ ਰਹੀ ਹੈ। ਸਰ, ਇਹਨਾਂ ਦੇ ਕੰਮ ਵੀ ਦੱਸ ਦਿਓ ਇੱਕ ਵਾਰ।
ਹਾਂਜੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਮਤਲਬ first aid fire fighting equipments ਜੋ ਆਪਣੇ ਐਕਸਟਿੰਗੁਇਸ਼ਰ ਨੇ, ਤੇ ਉਸ ਤੋਂ ਬਾਅਦ ਇਹ ਸਾਡੇ ਸਾਰੇ ਰੈਸਕਿਊ ਟੂਲਸ ਨੇ ਜੋ ਤੁਸੀਂ ਥੱਲੇ ਦੇਖ ਰਹੇ ਹੋ। ਇਹ manually operated hydraulic spreader cum cutter ਹੈ, ਜਿਹਨੂੰ ਆਪਾਂ ਕੰਬੀ ਟੂਲ ਵੀ ਕਹਿ ਦਿੰਦੇ ਆ। ਇਹਦਾ ਕੰਮ ਕਿਸੇ ਵੀ ਚੀਜ਼ ਨੂੰ ਕੱਟਣਾ ਜਾਂ ਫੈਲਾਣਾ ਹੈ। ਤੇ ਜਦੋਂ ਮੰਨ ਲਓ, ਸਪੋਜ਼ ਕਰੋ ਕੋਈ ਐਕਸੀਡੈਂਟ ਹੁੰਦਾ ਹੈ, ਕੋਈ ਕੈਜੂਅਲਟੀ ਫਸੀ ਹੋਈ ਹੈ ਕਾਰ ਦੇ ਅੰਦਰ ਤੇ ਡੋਰ ਉਹਦਾ ਖੁੱਲ ਨਹੀਂ ਰਿਹਾ, ਤਾਂ ਇਹਦੀ ਇਸਤੇਮਾਲ ਕਰਨ ਦੇ ਨਾਲ ਆਪਾਂ ਉਹਨੂੰ ਬਾਹਰ ਕੱਢ ਸਕਦੇ ਹਾਂ। ਉਸ ਤੋਂ ਬਾਅਦ ਇਹ ਕਟਿੰਗ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਕਿਤੇ ਵੀ ਮੰਨ ਲਓ ਕੋਈ ਬਿਲਡਿੰਗ ਕੋਲੈਪਸ ਹੋ ਜਾਂਦੀ ਆ, ਸਰੀਏ ਕੱਟਣੇ ਆ, ਆਪਾਂ ਕੋਈ ਐਂਗਲ ਕੱਟਣਾ ਹੈ, ਹੱਥ ਨਾਲ ਉਹ ਪੋਸੀਬਲ ਨਹੀਂ ਹੁੰਦਾ, ਉਹਦੇ ਨਾਲ ਟਾਈਮ ਜ਼ਿਆਦਾ ਲੱਗੇਗਾ ਤੇ ਇੰਜਰੀ ਹੋਣ ਦਾ ਵੀ ਡਰ ਰਹੇਗਾ, ਤਾਂ ਉਸ ਕੇਸ ਵਿੱਚ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਮੰਨ ਲਓ ਕੋਈ ਦੁਕਾਨ 'ਚ ਅੱਗ ਲੱਗੀ ਹੈ, ਸ਼ਟਰ ਨਹੀਂ ਖੁੱਲ ਰਿਹਾ ਜਾਂ ਕਿਸੇ ਮਕਾਨ ਦੀ ਖਿੜਕੀ ਨਹੀਂ ਖੁੱਲ ਰਹੀ, ਦਰਵਾਜ਼ਾ ਨਹੀਂ ਖੁੱਲ ਰਿਹਾ, ਤਾਂ ਉਸ ਸਥਿਤੀ ਦੇ ਵਿੱਚ ਆਪਾਂ ਇਹ ਸਟਰੋਂਗ ਆਰਮ ਦੇ ਨਾਂ ਨਾਲ ਜਾਣਿਆ ਜਾਂਦਾ ਜਿਹੜਾ ਸਾਡਾ ਇਕਵਿਪਮੈਂਟਸ ਹੈ, ਤਾਂ ਇਹਨੂੰ ਯੂਜ਼ ਕਰਦੇ ਹਾਂ। ਇਹਨੂੰ ਮੈਂ ਥੋੜਾ ਆਪਰੇਟ ਕਰਕੇ ਦਿਖਾਵਾਂਗਾ ਤੁਹਾਨੂੰ।
ਆਪਰੇਟਿੰਗ ਜ਼ਰੂਰ ਕੀਤੀ ਜਾ ਰਹੀ ਕਿ ਪਤਾ ਲੱਗ ਸਕੇ ਕਿਸ ਤਰ੍ਹਾਂ ਜਿਹੜਾ ਸ਼ਟਰ ਇਹ ਖੁੱਲਦਾ ਹੈ।
ਚੀਜ਼ ਖੋਲੀ ਜਾ ਸਕਦੀ ਹੈ ਤੇ ਕੈਜੂਅਲਟੀ ਬਚਾਈ ਜਾ ਸਕਦੀ ਹੈ ਜਾਂ ਲਾਸ ਮਿਨੀਮਮ ਕਰਿਆ ਜਾ ਸਕਦਾ।
ਸਰ, ਅਕਸਰ ਦੇਖਿਆ ਜਾਂਦਾ ਵੀ ਸੈਂਟਰਲ ਲੋਕਿੰਗ ਜ਼ਰੂਰ ਹੁੰਦੀ ਹੈ ਦੁਕਾਨਾਂ ਦੇ ਵਿੱਚ, ਤਾਂ ਉਹਨੂੰ ਵੀ ਇਹ ਤੋੜ ਦਿੰਦਾ?
ਜੀ ਜੀ, ਬਿਲਕੁਲ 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 ਤੋੜ ਦੇਗਾ।
ਸਰ, ਅੱਗੇ ਆਪਾਂ
ਉਸ ਤੋਂ ਬਾਅਦ ਅੱਗੇ ਥਰਮਲ ਇਮੇਜਿੰਗ ਕੈਮਰਾ ਹੈ। ਜਿੱਦਾਂ ਮੰਨ ਲਓ ਕਿਸੇ ਕਮਰੇ 'ਚ ਅੱਗ ਲੱਗ ਗਈ, ਧੂੰਆਂ ਬਹੁਤ ਜ਼ਿਆਦਾ ਹੋ ਗਿਆ ਤੇ ਸਾਨੂੰ ਜਿਹੜਾ ਓਰੀਜਨ ਪੁਆਇੰਟ ਹੈ ਜਿੱਥੋਂ ਅੱਗ ਸਟਾਰਟ ਹੋਈ ਹੈ ਉਹ ਨਹੀਂ ਨਜ਼ਰ ਆ ਰਿਹਾ, ਤਾਂ ਉਹਦੇ ਨਾਲ ਕੀ ਹੋਏਗਾ, ਜਦੋਂ ਆਪਾਂ ਬਿਨਾਂ ਕਿਸੇ ਉਸ ਤੋਂ ਦੇਖੇ ਤੋਂ ਕੋਈ ਵੀ ਮੀਡੀਆ, ਐਕਸਟਿੰਗੁਇਸ਼ਿੰਗ ਮੀਡੀਆ ਯੂਜ਼ ਕਰਾਂਗੇ ਤਾਂ ਨੁਕਸਾਨ ਜ਼ਿਆਦਾ ਹੀ ਹੋਏਗਾ। ਮੰਨ ਲਓ ਉਹਦੇ ਬੈੱਡਾਂ ਤੇ ਪਾਣੀ ਪੈ ਗਿਆ, ਅਲਮਾਰੀ ਤੇ ਪੈ ਗਿਆ, ਤੇ ਉਹ ਪੁਆਇੰਟ ਨੂੰ ਆਪਾਂ ਲੱਭਣ ਲਈ ਇਸ ਦਾ ਇਸਤੇਮਾਲ ਕਰਦੇ ਹਾਂ ਤੇ ਉਹਦੇ ਨਾਲ ਜਿੱਥੇ ਵੀ ਹੀਟ ਹੋਏਗੀ ਇਹ ਡਿਟੈਕਟ ਕਰੇਗਾ। ਇਹ ਮੈਂ ਤੁਹਾਨੂੰ ਆਪਰੇਟ ਕਰਕੇ ਦਿਖਾ ਦਿੰਦਾ। ਤੇ ਉਹਦੀ ਮਦਦ ਨਾਲ ਆਪਾਂ ਜਿਹੜਾ ਲਾਸ ਹੈ ਮਾਲਿਕ ਦਾ ਉਹ ਮਿਨੀਮਮ ਕਰ ਸਕਦੇ ਹਾਂ ਤੇ ਜਲਦੀ ਅੱਗ ਤੇ ਕਾਬੂ ਪਾਇਆ ਜਾ ਸਕਦਾ।
ਜੀ ਬਿਲਕੁਲ।
ਤੇ ਜਿੱਦਾਂ ਇਹ ਤੁਹਾਨੂੰ ਨਜ਼ਰ ਆ ਰਿਹਾ, ਇਹ ਮਤਲਬ ਇਦਾਂ ਜੇ ਉੱਥੇ ਜਿੱਥੇ ਟੈਂਪਰੇਚਰ ਜ਼ਿਆਦਾ ਹੋਏਗਾ ਉਹ ਰੈੱਡ ਕਲਰ ਸ਼ੋ ਹੋ ਜਾਏਗਾ ਤੇ ਸਾਨੂੰ ਪਤਾ ਲੱਗ ਜਾਏਗਾ ਵੀ ਉਸ ਪੁਆਇੰਟ ਤੇ ਹੀ ਅੱਗ ਹੈ, ਨਾ ਕਿ ਇਸ ਪਾਸੇ, ਤੇ ਉਸੇ ਨੂੰ ਹੀ ਕਵਰ ਕੀਤਾ ਜਾਏਗਾ। ਉਸ ਤੋਂ ਬਾਅਦ ਅੱਗੇ ਇਹ ਜਿਹੜਾ ਟੂਲ ਤੁਸੀਂ ਦੇਖ ਰਹੇ ਹੋ, ਇਹ ਫੋਰਸੇਬਲ ਐਂਟਰੀ ਲਈ ਹੈ, PRT kit, ਤੇ ਇਹ ਮੇਡ ਫਰੋਮ ਅਮਰੀਕਾ ਹੈ। ਜਿੱਦਾਂ ਮੰਨ ਲਓ ਆਪਾਂ ਕਿਤੇ ਐਂਟਰੀ ਕਰਨੀ ਹੈ ਫੋਰਸੇਬਲ ਤੇ ਹੱਥ ਨਾਲ ਉਹ ਸੰਭਵ ਨਹੀਂ, ਤਾਂ ਉਹਦੇ ਲਈ ਆਪਾਂ ਜਿਹੜਾ ਹੈ ਇਸ ਟੂਲ ਦਾ ਇਸਤੇਮਾਲ ਕਰਦੇ ਹਾਂ। ਮੰਨ ਲਓ ਕੋਈ ਦਰਵਾਜ਼ਾ ਤੋੜਨਾ ਹੈ, ਬਾਰੀ ਖੋਲ੍ਹਣੀ ਹੈ, ਕੋਈ ਖਿੜਕੀ ਖੋਲ੍ਹਣੀ ਹੈ ਤੇ ਜਾਂ ਕੋਈ ਰੈਸਕਿਊ ਪਰਪਸ ਲਈ ਯੂਜ਼ ਕਰਨਾ ਹੈ, ਤਾਂ ਉਹਦੇ ਲਈ ਆਪਾਂ ਇਹਨੂੰ ਇਸਤੇਮਾਲ ਕਰਦੇ ਹਾਂ। ਇਹ ਆਪਣੇ ਕੋਲੇ 6-7 ਤਰ੍ਹਾਂ ਦੇ ਇਹਦੇ ਟੂਲ ਨੇ ਜੋ ਅਟੈਚ ਹੋ ਜਾਂਦੇ ਆ। ਤੇ ਇੱਕ ਮੈਂ ਤੁਹਾਨੂੰ ਸੈਂਪਲ ਦਿਖਾ ਦਿੰਦਾ ਇਹਦਾ। ਤੇ ਜਿੱਦਾਂ ਮੰਨ ਲਓ ਤੁਸੀਂ ਇੱਥੇ ਕੋਈ ਹੋਲ ਕਰਨਾ ਹੈ, ਤਾਂ ਇਹਦੇ 'ਚ ਫਾਇਰ ਫਾਈਟਰ ਦੀ ਪਾਵਰ ਘੱਟ ਲੱਗੇਗੀ ਤੇ ਰਿਜ਼ਲਟ ਬੈਟਰ ਆਏਗਾ। ਉਸ ਤੋਂ ਬਾਅਦ ਨੈਕਸਟ ਹੈ ਸਾਡਾ ਇਹ ਬਰੀਥਿੰਗ ਅਪਰੇਟਸ। ਜਿੱਥੇ ਮੰਨ ਲਓ ਅੱਗ ਲੱਗਦੀ ਹੈ, ਉੱਥੇ ਧੂੰਆਂ ਹੋ ਜਾਂਦਾ ਹੈ, ਗੈਸਾਂ ਵੀ ਆ ਜਾਂਦੀਆਂ ਨੇ ਤੇ ਉਹ ਮਤਲਬ ਉੱਥੇ ਸਾਹ ਲੈਣਾ ਮੁਸ਼ਕਿਲ ਹੋ ਜਾਂਦਾ ਹੈ ਫਾਇਰ ਫਾਈਟਰਸ ਲਈ। ਤਾਂ ਉਸ ਦੌਰਾਨ ਫਾਇਰ ਫਾਈਟਰ ਹੈ ਜੋ ਇਹ ਬੀਏ ਸੈੱਟ ਨੂੰ ਪਹਿਨ ਕੇ ਕੰਮ ਕਰਦਾ ਹੈ। ਇਹਦੀ ਜਿਹੜੀ ਵਰਕਿੰਗ ਡਿਊਰੇਸ਼ਨ ਹੈ, ਚੱਲਣ ਦੀ ਸਮਰੱਥਾ ਹੈ, ਉਹ 50 ਮਿੰਟ ਦੇ ਅਰਾਊਂਡ ਰਹੇਗੀ ਜਦੋਂ ਇਹ ਪੂਰਾ ਫੁੱਲ ਭਰਿਆ ਹੋਏਗਾ। ਇਹ ਪ੍ਰੋਕਸੀਮਿਟੀ ਸੂਟ ਹੈ ਸਰ। ਇਹ ਧੂਏ ਤੋਂ ਤੇ ਹੀਟ ਤੋਂ ਪ੍ਰੋਟੈਕਟ ਕਰਦਾ ਹੈ ਫਾਇਰ ਫਾਈਟਰ ਨੂੰ, ਕਿਉਂਕਿ ਨਾਰਮਲ ਕੱਪੜਿਆਂ ਦੇ ਵਿੱਚ ਤੁਸੀਂ ਉਨੀ ਨਜ਼ਦੀਕ ਨਹੀਂ ਪਹੁੰਚ ਪਾਓਗੇ ਅੱਗ ਦੇ ਤੇ ਰਿਜ਼ਲਟ ਉਨਾ ਵਧੀਆ ਨਹੀਂ ਆਏਗਾ ਉਹਦੇ। ਉਸ ਹਾਲਾਤਾਂ ਵਿੱਚ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਉਸ ਤੋਂ ਨੈਕਸਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਆਪਣਾ ਫਾਇਰ ਐਂਟਰੀ ਸੂਟ। ਇਹ ਮਤਲਬ ਜਿੱਦਾਂ ਅੱਗ ਲੱਗੀ ਹੈ, ਆਪਾਂ ਅੱਗੇ ਕੋਈ ਜਾਨ ਬਚਾਉਣੀ ਹੈ, ਕੋਈ ਕੈਜੂਅਲਟੀ ਜਾਂ ਕੋਈ ਅੱਗੇ ਹੋਰ ਕੰਮ ਕਰਨਾ ਹੈ, ਤਾਂ ਇਹਨੂੰ ਪਹਿਨ ਕੇ ਜਿਹੜਾ ਹੈ ਫਾਇਰ ਫਾਈਟਰ ਅੱਗ ਦੇ ਵਿੱਚ ਦੀ ਨਿਕਲ
ਯਾਨੀ ਕਿ ਫਾਇਰ ਫਾਈਟਰ ਨੂੰ ਇਸ ਦਾ ਅੱਗ ਦਾ ਕੋਈ ਫਰਕ ਨਹੀਂ ਪਏਗਾ?
ਹਾਂ, 30 ਸੈਕਿੰਡ ਇਹਦਾ ਟਾਈਮ ਹੈ। ਮਤਲਬ ਆਪਾਂ ਖੜਨਾ ਨਹੀਂ ਅੱਗ 'ਚ, ਆਪਾਂ ਸਿਰਫ ਨਿਕਲਣਾ। ਨਿਕਲ ਸਕਦੇ ਹੋ, ਆ ਸਕਦੇ ਹੋ।
ਕਿਉਂਕਿ 30 ਸੈਕਿੰਡ ਤੋਂ ਬਾਅਦ ਇਹ ਵੀ ਖਰਾਬ ਠੀਕ ਹੈ।
ਤੋਂ ਬਾਅਦ ਇਹ ਵੀ ਖਰਾਬ ਹੋ ਜਾਏਗਾ।
ਤੇ ਸਰ, ਕੰਮ ਲੱਗਦਾ ਨਹੀਂ ਵੀ ਟਾਈਮ ਘੱਟ ਹੈ, ਕਿਉਂਕਿ ਅੱਗ ਜੇ ਜ਼ਿਆਦਾ ਲੱਗੀ ਹੋਵੇ ਤਾਂ ਇਸ ਤਰ੍ਹਾਂ 30 ਸੈਕਿੰਡ ਚ ਪਾਰ ਹੋ ਜਾਊ?
ਨਹੀਂ, ਦੇਖੋ, ਆਪਾਂ ਮੰਨ ਲਓ ਕ੍ਰਾਸ ਕਰਨਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੰਨ ਲਓ ਇਸ ਰੀਜਨ 'ਚ ਅੱਗ ਲੱਗੀ ਹੈ, ਉਹ ਅਗਲੇ ਪਾਸੇ ਨਹੀਂ ਹੈਗੀ, ਉੱਥੇ ਕੋਈ ਇਨਸਾਨ ਹੈ ਜਾਂ ਕੋਈ ਆਪਣਾ ਪਾਲਤੂ ਜਾਨਵਰ ਹੈ, ਉਹ ਜੋ ਅਸੀਂ ਬਚਾਉਣਾ ਹੈ, ਪਰ ਸਾਡੇ ਕੋਲ ਜਾਣ ਦਾ ਹੋਰ ਕੋਈ ਰਸਤਾ ਨਹੀਂ, ਤਾਂ ਉਸ ਹਾਲਾਤਾਂ ਦੇ ਵਿੱਚ ਇਸ ਨੂੰ ਪਾ ਕੇ ਆਪਾਂ ਜਸਟ ਕ੍ਰਾਸ ਕਰ ਜਾਂਗੇ, ਚਲੇ ਗਏ, ਉਧਰੋਂ ਉਹਨੂੰ ਕੈਜੂਅਲਟੀ ਨੂੰ ਉਸੇ ਸਾਈਡ ਤੋਂ ਮੂਵ ਕਰਤਾ, ਵਾਪਸ ਆ ਗਏ।
ਠੀਕ ਹੈ। ਸਰ, ਅਗਰ ਇਸ ਇਕਵਿਪਮੈਂਟ ਦੀ ਗੱਲ ਕਰੀਏ ਤਾਂ ਸਰ, ਇਹ ਸਾਰਾ ਇੰਡੀਆ ਮੇਡ ਹੈ ਜਾਂ ਫੋਰਨ ਮੇਡ ਵੀ?
ਹਾਂ, ਜਿੱਦਾਂ ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਸਾਡੇ ਇਹ ਟੂਲਸ ਨੇ ਲੋਕਾਸ ਦੇ, ਇਹ ਮੇਡ ਫਰੋਮ ਜਰਮਨ ਨੇ ਤੇ ਇਹ ਸਾਰੇ ਇੰਡੀਅਨ ਮੇਡ ਨੇ, ਇਹ ਮੇਡ ਫਰੋਮ ਅਮਰੀਕਾ ਹੈ। ਕੁਝ ਆਪਣੇ ਇੰਡੀਅਨਸ ਮੇਡ ਨੇ, ਕੁਝ ਫੋਰਨ ਮੇਡ ਨੇ।
ਸਰ, ਅਗਰ ਕਿਹਾ ਜਾਵੇ ਤਾਂ ਕਿੰਨੀ ਕੁ ਵਾਰ ਇਹ ਜਦੋਂ ਜਦੋਂ ਆਉਂਦੇ ਨੇ ਨਵੇਂ, ਤਾਂ ਕਿੰਨੀ ਕੁ ਵਾਰ ਸਿਖਾਇਆ ਜਾਂਦਾ ਫਾਇਰ ਫਾਈਟਰ ਨੂੰ ਕਿ ਇਹਨਾਂ ਨੂੰ ਕਿੱਦਾਂ ਆਪਰੇਟ ਕਰਨਾ?
ਇਹ ਸਰ ਸਾਡਾ ਰੂਟੀਨ 'ਚ ਚੱਲਦਾ ਹੈ। ਮਤਲਬ ਜਿੱਦਾਂ ਵੀ ਰੂਟੀਨ 'ਚ ਸਾਡੀ ਸ਼ਿਫਟਾਂ ਅਪਡੇਟ ਹੁੰਦੀਆਂ ਰਹਿੰਦੀਆਂ, ਮਤਲਬ ਜੋ ਨਾਈਟ ਵਾਲੀ ਦਿਨ 'ਚ ਆਏਗੀ, ਉਹ ਆਟੋਮੈਟਿਕਲੀ ਇਹਨੂੰ ਮਤਲਬ ਕਿ ਚੈੱਕ ਕਰੇਗੀ ਤੇ ਆਪਣੇ ਟ੍ਰੇਨਿੰਗ ਪੀਰੀਅਡ ਵੀ ਚੱਲਦੇ ਰਹਿੰਦੇ ਆ ਟਾਈਮ ਟੂ ਟਾਈਮ। ਜਿੰਨੇ ਵੀ ਲੇਟੈਸਟ ਟੈਕਨੋਲੋਜੀ ਆ ਜਾਂ ਪੁਰਾਣੀ ਟੈਕਨੋਲੋਜੀ ਆ, ਉਹ ਪ੍ਰੈਕਟੀਕਲ ਸਾਡੇ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ।
ਠੀਕ ਹੈ। ਤੇ ਜ਼ਰੂਰ ਜੇਕਰ ਗੱਲ ਕਰੀ ਜਾਵੇ ਤਾਂ ਲਗਾਤਾਰ ਟ੍ਰੇਨਿੰਗ ਜਿਹੜੀ ਆ ਉਹ ਇਹਨਾਂ ਇੰਸਟਰੂਮੈਂਟਸ ਦੀ ਹੁੰਦੀ ਹੈ ਤੇ ਅਲੱਗ-ਅਲੱਗ ਤਰ੍ਹਾਂ ਦੇ ਇੰਸਟਰੂਮੈਂਟ ਜਿਹੜੇ ਨੇ ਉਹ ਫਿਲਹਾਲ ਚੰਡੀਗੜ੍ਹ ਦੇ ਫਾਇਰ ਡਿਪਾਰਟਮੈਂਟ ਦੇ ਕੋਲ ਪਏ ਹੋਏ ਨਜ਼ਰ ਆਉਂਦੇ ਨੇ। ਚਾਹੇ ਉਹ ਤੇਲ ਦੇ ਵਿੱਚ ਅੱਗ ਲੱਗੀ ਹੋਵੇ, ਚਾਹੇ ਉਹ ਘਰ ਦੇ ਵਿੱਚ ਅੱਗ ਲੱਗੀ, ਚਾਹੇ ਗੱਡੀ ਦੇ ਵਿੱਚ ਅੱਗ ਕਿਉਂ ਨਾ ਲੱਗੀ ਹੋਵੇ, ਤਾਂ ਉਹਨਾਂ ਨੂੰ ਵੀ ਤੋੜ ਕੇ ਜਿਹੜੀ ਹੈ ਇਹ ਫਾਇਰ ਬ੍ਰਿਗੇਡ ਦੇ ਕਰਮਚਾਰੀ ਜਿਹੜਾ ਕੈਜੂਅਲਟੀ, ਜਿਵੇਂ ਕਿ ਵਿਅਕਤੀ ਨੂੰ ਜਾਂ ਫਿਰ ਕਿਸੇ ਪਾਲਤੂ ਜਾਨਵਰ ਨੂੰ ਬਚਾ ਸਕਦੇ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web TV.